ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ ਆਮ ਆਦਮੀ ਪਾਰਟੀ NarinderPal Sawna NarinderPal Singh Sawna।
ਇਨਕਲਾਬ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਜਿੰਦਾਬਾਦ, NarinderPal Singh Sawna ਜਿੰਦਾਬਾਦ, ਦਲੀਪ ਸਰਪੰਚ।
ਸਾਹਿਬ, ਕੀ ਕਹਿਣਾ ਚਾਹੋਗੇ? ਅੱਜ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ, ਭਾਜਪਾ ਨੂੰ ਵੱਡਾ ਝਟਕਾ ਦਿੱਤਾ ਤੁਸੀਂ।
ਵੇਖੋ, ਸਾਡੇ ਅੰਕਲ ਸਰਦਾਰ ਦਲੀਪ ਸਿੰਘ ਜੀ, ਸਾਬਕਾ ਸਰਪੰਚ, ਜੋ ਭਾਰਤੀ ਜਨਤਾ ਪਾਰਟੀ ਦੇ ਮੰਡਲ ਪ੍ਰਧਾਨ, ਬਹਿਕ ਖਾਸ ਇਲਾਕੇ ਦੇ ਜਿਹੜੇ ਮੰਡਲ ਪ੍ਰਧਾਨ ਸੀ, ਉਹ ਅੱਜ ਭਾਜਪਾ ਨੂੰ ਛੱਡ ਕੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਮੇਰਾ ਇਹਨਾਂ ਨਾਲ ਬਹੁਤ ਪਿਆਰ ਪ੍ਰੇਮ ਬਹੁਤ ਦੇਰ ਤੋਂ ਹੈ, ਬਹੁਤ ਸਾਡੇ ਅਸੀਂ ਇਕੱਠੇ ਰਹੇ ਹਾਂ, ਪਰ ਕੁਝ ਕਾਰਨਾਂ ਕਰਕੇ ਅਸੀਂ ਇਹ ਸਾਡੇ ਤੋਂ ਥੋੜਾ ਜਿਹਾ ਅਲੱਗ ਹੋ ਗਏ ਸੀ, ਪਰ ਅੱਜ ਫੇਰ ਇਹ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਵਿੱਚ ਵਾਪਸੀ ਕਰ ਰਹੇ ਨੇ। ਮੈਂ ਇਹਨਾਂ ਦਾ, ਇਹਨਾਂ ਦੇ ਸਾਰੇ ਪਰਿਵਾਰ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਸਵਾਗਤ ਕਰਦਾ ਔਰ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਆਮ ਆਦਮੀ ਪਾਰਟੀ ਦੇ ਵਿੱਚ ਇਹਨਾਂ ਦਾ ਔਰ ਇਹਨਾਂ ਦੇ ਸਾਰੇ ਸਾਥੀਆਂ ਦਾ ਪੂਰਾ ਮਾਣ ਸਤਿਕਾਰ ਕੀਤਾ ਜਾਊਗਾ, ਸਾਰੇ ਕੰਮਕਾਰ ਕੀਤੇ ਜਾਣਗੇ ਔਰ ਤਿੰਨ ਸਾਲ ਜਿਹੜੀ ਸਰਕਾਰ ਹੁਣ ਪਈ ਹੈ, ਉਹਦੇ ਵਿੱਚ ਜੋ ਵੀ ਵਿਕਾਸ ਦੇ ਕੰਮ ਹੋਣ ਵਾਲੇ ਨੇ, ਜਿਵੇਂ ਇਹ ਕਹਿਣਗੇ ਉਸੇ ਤਰੀਕੇ ਨਾਲ, ਚੰਗੇ ਤਰੀਕੇ ਨਾਲ ਅਸੀਂ ਇਹਨਾਂ ਦੇ ਪਿੰਡ ਦੀ ਔਰ ਇਲਾਕੇ ਦੀ ਡਿਵੈਲਪਮੈਂਟ ਕਰਵਾਵਾਂਗੇ। ਔਰ ਫਿਰ ਤੋਂ ਮੈਂ ਇਹਨਾਂ ਸਾਰਿਆਂ ਦਾ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਜੀ ਆਇਆਂ ਨੂੰ ਕਹਿਣਾ ਔਰ ਲੱਖ ਲੱਖ ਵਧਾਈ ਦਿੰਦਾ।
ਕੀ ਨਾਮ ਆ ਜੀ ਤੁਹਾਡਾ?
ਮੇਰਾ ਨਾਮ ਦਲੀਪ ਸਿੰਘ ਹੈ ਜੀ।
ਤੁਸੀਂ ਪਹਿਲਾਂ ਕਿਸ ਪਾਰਟੀ ਨਾਲ ਸੰਬੰਧਿਤ ਸੀ, ਕਿਸ ਅਹੁਦੇ ਤੇ ਸੀਗੇ?
ਅਸੀਂ ਪਹਿਲਾਂ ਸ਼ੁਰੂ ਤੋਂ ਅਕਾਲੀ ਦਲ ਨਾਲ ਸੀ। ਇਹ ਸਵਣਾ ਜੀ ਸਾਡੇ ਨਾਲ ਸੀ, ਅਸੀਂ ਇਕੱਠੇ ਸੀ, ਦਸ ਸਾਲ ਅਸੀਂ ਇਕੱਠੇ ਰਹੇ ਸੀ। ਉਸ ਤੋਂ ਬਾਅਦ ਇਹ ਆਮ ਆਦਮੀ ਨਾਲ ਜੁਆਇਨਿੰਗ ਕਰ ਲਈ ਇਹਨਾਂ ਨੇ ਤੇ ਮੈਂ ਉੱਥੇ ਪਿੱਛੇ ਆ ਕੇ ਤੇ ਬੀਜੇਪੀ ਨਾਲ ਜੁਆਇਨਿੰਗ ਕਰ ਲਈ। ਅੱਜ ਪਿੱਛੇ ਮੈਨੂੰ ਬਹਿ ਖਾਸ ਦਾ ਮੰਡਲ ਪ੍ਰਧਾਨ ਬਣਾਇਆ ਗਿਆ ਪਿੱਛੇ ਬੀਜੇਪੀ ਵੱਲੋਂ।
ਜਿਹਦੇ 'ਚ ਮੈਂ ਕੰਮ ਕਰ ਰਿਹਾ ਸੀ, ਪਰ ਕਈ ਕੰਮਾਂ ਨੂੰ ਵੇਖਦੇ ਹੋਏ ਵੀ ਮੈਨੂੰ ਚੰਗਾ ਲੱਗਿਆ ਕਿ ਆਮ ਆਦਮੀ ਪਾਰਟੀ ਜਿਹੜੀ ਹੈ, ਇਹ ਕੁਝ ਕੰਮ ਕਰ ਸਕਦੀ ਹੈ। ਇਸ ਕਰਕੇ ਪਿੰਡ ਦੇ ਵਿਕਾਸ ਬਹੁਤ ਪਿਆ ਹੈ। ਕਈ ਮਕਾਨ ਪਏ ਨੇ ਗਰੀਬ ਲੋਕਾਂ ਦੇ, ਕੁਝ ਟਾਇਲਟਾਂ ਨੇ, ਬਹੁਤ ਕੰਮ ਪਿਆ ਪਿੰਡ 'ਚ, ਬਹੁਤ ਗਲੀਆਂ ਟੁੱਟੀਆਂ ਲ- ਪਈਆਂ ਨੇ, ਉਸੇ ਤਰ੍ਹਾਂ ਹੀ ਪਿਆ ਹੈ। ਮੰਨ ਲਓ ਪੰਜ ਸੱਤ ਸਾਲ ਵਿੱਚ ਪਿੰਡ ਦਾ ਕੁਝ ਵੀ ਵਿਕਾਸ ਨਹੀਂ ਹੋਇਆ।
ਤੁਸੀਂ ਕਿੰਨੇ ਪਰਿਵਾਰ ਲੈ ਕੇ ਅੱਜ ਸ਼ਾਮਲ ਹੋਏ ਹੋ?
ਅੱਜ ਅਸੀਂ ਵੀਹ ਪਰਿਵਾਰ ਸ਼ਾਮਲ ਹੋਏ।
ਤੁਹਾਨੂੰ ਆਮ ਆਦਮੀ ਪਾਰਟੀ ਦੇ ਵਿੱਚ ਕਿਹੜੇ-ਕਿਹੜੇ ਕੰਮ ਆ ਜੋ ਪਾਰਟੀ ਦੇ ਵਧੀਆ ਲੱਗੇ, ਜਿਨ੍ਹਾਂ ਨੂੰ ਦੇਖ ਕੇ ਤੁਸੀਂ ਪ੍ਰਭਾਵਿਤ ਹੋ ਕੇ ਅੱਜ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ?
ਇੱਕ ਆਹ ਬਿਜਲੀ ਵਾਲਾ ਜਿਹੜਾ ਛੇ ਸੌ ਯੂਨਿਟ ਮਾਫ, ਉਹ ਵਧੀਆ ਲੱਗਿਆ ਹੈ। ਹੋਰ ਵੀ ਬਹੁਤ ਸਾਰੇ ਕੰਮ ਨੇ ਜਿਹੜੇ ਆਮ ਆਦਮੀ ਪਾਰਟੀ ਕਰ ਰਹੀ ਹੈ, ਕਰਪਸ਼ਨ ਮੁਕਤ ਕਰਾ ਰਹੀ ਹੈ।